ਇਹ ਬੜਾ ਅਹਿਮ ਮੁੱਦਾ ਜੀ, ਇਹਦੇ ਵਿੱਚ ਪੰਜ ਸੱਤ ਪਹਿਲੂ ਆਉਂਦੇ ਆ।
ਹਾਂ ਹਾਂ ਹਾਂ
ਪਹਿਲਾ ਪਹਿਲੂ ਤਾਂ ਇਹ ਹੈ ਕਿ ਜਦੋਂ ਸਰਕਾਰਾਂ ਅਲੱਗ-ਅਲੱਗ ਟਾਈਮ ਤੇ ਚੁਣੀਆਂ ਜਾਂਦੀਆਂ, ਸਰਕਾਰਾਂ ਦਾ ਇਮਤਿਹਾਨ ਹੁੰਦਾ।
ਜੀ ਜੀ
ਸਰਕਾਰਾਂ ਆਪਣੇ ਰਿਪੋਰਟ ਕਾਰਡ ਦਿਖਾਉਂਦੀਆਂ, ਵੋਟਰ ਕੋਲੇ ਜਾਂਦੀਆਂ ਤੇ ਉਹਨੂੰ ਤੁਸੀਂ ਮਿਡ ਕੋਰਸ ਕਰੈਕਸ਼ਨ ਕਹਿੰਦੇ ਹੋ।
ਹੂੰ ਰਾਈਟ।
ਜੇ ਉਹਨਾਂ 'ਚ ਕੋਈ ਕਮੀਆਂ ਹੈ, ਉਹ ਕਰਦੇ ਆ ਤੇ ਤਾਂ ਉਹ ਸੈਂਟਰ ਵਾਸਤੇ ਤਿਆਰ ਹੁੰਦੇ ਆ ਵੀ ਹੁਣ ਅੱਗੇ ਇਲੈਕਸ਼ਨ ਦੇਖੋ, ਸਰਕਾਰਾਂ ਕੰਮ ਹੀ ਨਹੀਂ ਕਰ ਪਾ ਰਹੀਆਂ ਕਈ ਵਾਰੀ ਬਈ ਉਹਨਾਂ ਨੇ, ਕਿਉਂਕਿ ਉਹਨਾਂ ਨੇ ਕਹਿਤਾ ਵੀ ਅਸੀਂ ਹੁਣ ਉਹ ਵੋਟਰ ਵੱਲ ਦੇਖਦੀ ਆ ਵੀ ਵੋਟਰ ਕੀ ਕਹਿੰਦਾ ਆ।
ਹੂੰ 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 ਹੂੰ
ਦੇਖੋ, ਜਿਹੜੀ ਐਮਐਸਪੀ ਲੀਗਲ ਹੈ, ਛੱਤੀਸਗੜ੍ਹ ਨੇ ਲਾਗੂ ਕਰਤੀ, ਉੜੀਸਾ ਨੇ ਕਰਤੀ, even C+ Swaminathan report C2+ 60% rice ਦੀ ਦੇਤੀ।
ਹਾਂ ਹੂੰ
ਮਤਲਬ ਦੇਖੋ, they are ਉਹ ਰਿਐਕਟ ਕਰਦੇ ਆ ਵੀ ਇੱਥੇ ਹੁਣ ਹਰਿਆਣੇ 'ਚ ਕੀ ਹੋ ਰਿਹਾ, ਐਮਐਸਪੀ ਦਿੱਤੀ ਹੈ।
ਹੂੰ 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 ਹੂੰ
ਇਹਦਾ ਮਤਲਬ ਕੀ ਹੈ? ਤੁਸੀਂ ਇਹਨੂੰ ਸਮਝੋ ਵੀ ਇੱਕ ਵਾਰੀ ਜੇ ਇਲੈਕਸ਼ਨ ਹੋ ਜਾਂਦੀ ਤਾਂ ਬਾਅਦ 'ਚ ਤੁਸੀਂ ਕਿੰਨਾ ਮਰਜ਼ੀ ਪ੍ਰੋਟੈਸਟ ਕਰੀ ਚੱਲੋ, ਫਾਰਮਰ ਕਿਹਨੇ ਪੁੱਛਣਾ ਸੀ, ਕਿਹਨੇ ਮਿਡ ਕੋਰਸ ਚੇਂਜਸ ਲੈਣੀਆਂ ਸੀ?
ਹੂੰ ਰਾਈਟ।
ਤਾਂ ਸਰਕਾਰ ਤੇ ਨਕੇਲ ਪਈ ਰਹਿੰਦੀ, ਸਰਕਾਰ ਲੋਕਾਂ ਦੇ ਹੱਥ 'ਚ ਰਹਿੰਦੀ ਹੈ।
ਹੂੰ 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 ਹੂੰ
ਹਾਲਾਂਕਿ ਜਿਹੜੇ ਘੋੜੇ ਆ ਸਰਕਾਰ ਦੇ, ਜਿਹੜੇ ਪੋਲੀਟੀਸ਼ੀਅਨ ਆ, ਉਹਨਾਂ ਨੂੰ ਮੈਂ ਘੋੜੇ ਕਹੂੰਗਾ ਕਿਉਂਕਿ ਵਾਗਾਂ ਇਹਨਾਂ ਦੀਆਂ ਇੱਕ ਵਾਰੀ ਆਪਾਂ ਖਿੱਚਦੇ ਆ, ਫਿਰ ਪੰਚਾਇਤੀ ਚੋਣਾਂ ਵੇਲੇ ਖਿੱਚਾਂਗੇ, ਫਿਰ ਮਿਊਨਿਸਪਲ ਵੇਲੇ ਖਿੱਚਾਂਗੇ, ਫਿਰ ਸਟੇਟ ਵੇਲੇ ਖਿੱਚਾਂਗੇ, ਕਿਉਂਕਿ ਇਹਨਾਂ ਨੇ ਤਾਂ ਜਿਹੜੇ ਅੱਗੇ ਜਿਹੜੀ ਇੱਕ ਵੀਰ ਨੇ ਆਖੀ ਗੱਲ ਵੀ criminal should be out, no defection.
ਹੂੰ ਹੂੰ ਹੂੰ
ਜਿਹੜਾ ਬੰਦਾ ਇੱਕ ਵਾਰੀ ਐਮਐਲਏ ਬਣ ਗਿਆ, ਉਹਦਾ ਐਮਪੀ ਦਾ ਮਤਲਬ ਨਹੀਂ ਹੈ, ਕਿਉਂ ਰਿਜ਼ਾਈਨ ਕਰੇ ਉਹ?
ਹੂੰ ਹੂੰ ਹੂੰ
ਕੀ ਸਾਡੇ ਦੇਸ਼ 148 ਕਰੋੜ ਵਿੱਚ ਬੰਦਿਆਂ ਦੀ ਕਮੀ ਹੈ ਕਿ ਚੰਗੇ ਬੰਦਿਆਂ ਦੀ ਕਮੀ ਹੈ ਕਿ ਸਿਰਫ ਕ੍ਰਿਮੀਨਲ ਚਾਹੀਦੇ ਆ ਜਿਨ੍ਹਾਂ ਦੇ ਚਿਹਰੇ ਲੋਕਾਂ ਨੇ ਦੇਖੇ ਹੋਏ, ਇੱਕ ਵਾਰੀ ਉਹਨਾਂ ਨੂੰ ਦੁਬਾਰਾ ਲੜਾ ਦਿਓ?
ਹੂੰ
ਇਹ ਹੋ ਰਿਹਾ, ਦੂਸਰੀਆਂ ਪਾਰਟੀਆਂ ਤੋਂ ਲੜਾ ਦਿਓ।
ਹੂੰ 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 ਹੂੰ
ਡਿਫੈਕਸ਼ਨ ਦਾ ਤਾਂ ਮਤਲਬ ਹੀ ਕੋਈ ਨਹੀਂ।
ਹੂੰ ਹੂੰ
ਜਿਹੜਾ ਇਹ ਸਭ ਤੋਂ ਪਹਿਲਾਂ ਇਹ ਲਾਅ ਲਿਆਉਣਾ ਚਾਹੀਦਾ, ਜੇ ਚੇਂਜ ਕਰਨੀ ਸੀ ਨਾ ਇਹਨਾਂ ਨੇ ਪੋਲਿਟੀ, ਤਾਂ ਡਿਫੈਕਸ਼ਨ ਵਾਲਾ ਬੰਦਾ, ਉਹਦਾ ਨਾ ਕੋਈ ਰਿਸ਼ਤੇਦਾਰ, ਭਤੀਜਾ, ਵਾਈਫ ਅਗਲੇ 5 ਸਾਲ ਕੋਈ ਸਰਕਾਰੀ ਅਹੁਦਾ ਨਹੀਂ ਲੈ ਸਕਦਾ।
ਹੂੰ
5 ਸਾਲ ਉਹ ਸਰਕਾਰ ਕਿਸੇ ਇਲੈਕਸ਼ਨ 'ਚ ਨਹੀਂ ਜਾ ਸਕਦਾ।
ਸੋ ਜੋ ਪ੍ਰੈਜ਼ੈਂਟ ਸਿਸਟਮ ਆ, ਉਹਦੇ ਚ ਅਮੈਂਡਮੈਂਟਸ ਲਿਆਉਣ ਦੀ ਲੋੜ ਆ, ਸੁਧਾਰ ਲਿਆਉਣ ਦੀ ਲੋੜ ਆ, ਔਰ ਕਿਉਂਕਿ ਉਹਦੇ ਚ ਔਰ ਉਹਦੀ ਇੱਕ ਖੂਬਸੂਰਤੀ ਇਹ ਵਾ ਪ੍ਰੈਜ਼ੈਂਟ ਸਿਸਟਮ ਦੀ ਕਿ ਉਹਦੇ 'ਚ ਤੁਸੀਂ ਮਿਡ ਕੋਰਸ ਕਰੈਕਸ਼ਨ ਕਰ ਸਕਦੇ ਹੋ।
ਜਿਹਨੇ ਉਹਦੇ ਵਿੱਚ ਜਿਹੜਾ ਸੁਧਾਰ ਤਾਂ ਹਾਂ, ਉਹ ਕਿਉਂਕਿ ਸਰਕਾਰਾਂ ਦੇ ਹੱਥ, ਲੋਕਾਂ ਦੇ ਹੱਥ ਬਾਗਡੋਰ ਰਹਿੰਦੀ ਸਰਕਾਰ ਦੀ, ਉਹ ਖਿੱਚਦੇ ਇਹਨੂੰ ਵੀ ਇੱਥੇ ਠੀਕ ਨਹੀਂ।
ਬਿਲਕੁਲ।
ਜਦੋਂ ਆਪਾਂ ਜਿਮਨੀ ਚੋਣ ਵੀ ਤੁਸੀਂ ਦੇਖਿਆ ਹੋਣਾ, ਬੜੇ ਬੜੇ ਜਿਹੜੀਆਂ ਪਾਰਟੀਆਂ ਆਮ ਕਹਿੰਦੇ ਵੀ ਅਸੀਂ ਜਿੱਤ ਜਾਣੀ ਹੈ, ਨਾਰਮਲੀ ਕਈ ਵਾਰੀ ਆਪੋਜੀਸ਼ਨ ਵੀ ਜਿੱਤ ਜਾਂਦੀ, ਵੀ ਉਹ ਇਸ਼ਾਰਾ ਕਰਦੀ ਹੈ ਵੀ ਭਾਈ ਤੁਹਾਡਾ ਕੰਮ ਠੀਕ ਨਹੀਂ ਹੈ।
ਹੂੰ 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 ਸ਼ੋਰ।
ਜਿਵੇਂ ਹੁਣ ਆਪਣੀ ਜਿਮਨੀ ਚੋਣਾਂ ਹੋਣੀਆਂ, ਇਹਨਾਂ 'ਚ ਇਸ਼ਾਰੇ ਹੋਣੇ ਆ ਵੀ ਭਾਈ ਤੁਹਾਡਾ ਕੰਮ ਠੀਕ ਹੈ ਕਿ ਨਹੀਂ।
ਹੂੰ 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 ਹੂੰ
ਇਹ 2:2 ਹੈ ਕਿ 4:0 ਹੈ ਕਿ 3:0 ਹੈ। So you will have lot of say of the people.
Sure.
ਜਿਹੜੇ ਲੋਕਾਂ ਦੀ ਜਿਹੜੀ ਸੇ ਹੈ, ਉਹ ਪ੍ਰਤੱਖ ਨਜ਼ਰ ਆਏਗੀ। ਤੇ ਜਿਹੜੀ ਸਰਕਾਰ ਹੈ, ਜਿਹੜੀ ਸੈਂਟਰ ਦੀ, ਉਹਨੂੰ ਸੈਂਟਰ ਦੀ ਸਰਕਾਰ ਤਾਂ ਇਸ ਵੇਲੇ ਚੁਣੀ ਗਈ ਹੈ ਨਾ, ਜਿਹੜੀ ਸਟੇਟ ਦੀ ਹੈ ਇਹਨੇ 27 ਚੁਣੇ ਜਾਣਾ। ਇਹਨੇ ਆਪਣੀ ਜਿਹੜੀ ਕਾਰਗੁਜ਼ਾਰੀ ਆ ਇਲੈਕਸ਼ਨਾਂ ਦੇ ਥਰੂ ਦੇਖਣੀ ਹੈ। ਮੈਂ ਕਈ ਵਾਰੀ ਕਹਿਣਾ ਹੁੰਨਾ ਵੀ ਜੇ ਸਰਕਾਰਾਂ ਇਸ ਤਰ੍ਹਾਂ ਜਿਮਨੀ ਚੋਣਾਂ ਨਾਲ ਟੈਸਟ ਨਾ ਹੋਣ ਜਾਂ ਨਾ ਹੋਣ, ਤੇ ਇਹ ਤਾਂ ਲੋਕਾਂ ਦਾ ਬਣਾ ਦੇਣਗੇ, ਕਹਿੰਦੇ ਬੁੱਧੂ ਦੱਬ ਕੇ।
ਹੂੰ ਹੂੰ ਹੂੰ
ਜੇ ਇੱਕ ਵਾਰੀ ਮੈਨੂੰ ਮਿਲ ਗਈ ਹੁਣ ਯੂਨਿਟਰੀ ਜਿਹੜੀ ਇਹ ਪ੍ਰਪੋਜ਼ਡ ਆ, ਇਹਦੇ 'ਚ ਇੱਕ ਹੋਰ ਵੀ ਇੱਕ ਐਸਪੈਕਟ ਆਇਆ ਕਿ 80% ਰਿਸਪੋਂਡੈਂਟ ਹੈ ਜਿਹੜੇ, ਉਹਨਾਂ ਨੇ ਕਿਹਾ ਹੈ 21,000 ਚੋਂ, 21,000 ਸਿਰਫ ਬੰਦਾ 148 ਕਰੋੜ ਚੋਂ ਕਹਿ ਰਿਹਾ ਵੀ ਇਹ ਠੀਕ ਹੈ ਜੀ ਤੁਹਾਡੀ ਵਨ ਇਲੈਕਸ਼ਨ ਵਨ ਨੇਸ਼ਨ।
ਹੂੰ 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 ਪ੍ਰਪੋਜ਼ਲ ਠੀਕ ਹੈ। ਹੂੰ ਹੂੰ
ਹਾਂ, ਇਹ ਮੈਨੂੰ ਦੱਸੋ ਕਿੱਡਾ ਕੁ ਮਤਲਬ ਉਹਨਾਂ ਨੂੰ ਸੈਂਪਲ ਐਕਚੁਅਲੀ ਰਿਲੀਜ਼ ਹੀ ਨਹੀਂ ਕਰਨਾ ਚਾਹੀਦਾ ਸੀ।
ਆ ਸੈਂਪਲ ਸਾਈਜ਼ ਬਹੁਤ ਛੋਟਾ ਵਾ।
ਸੈਂਪਲ ਸਾਈਜ਼ ਸਰ 148 ਕਰੋੜ, 21,000 ਕੀ ਚੀਜ਼ ਹੈ?
ਹੂੰ
ਉਹ ਤਾਂ ਮੈਂ ਆਪਣੇ ਬੰਦਿਆਂ ਨੂੰ ਕਹਾਂ ਬਈ ਤੁਹਾਨੂੰ ਜਿਹੜੇ ਇੰਨੇ ਬੰਦੇ ਪਿੰਡ ਦੇ ਜਾਣਦੇ ਆ ਜਾਂ ਤੁਹਾਡੇ ਕਨਸਟੀਟਿਊਸ਼ਨ ਦੇ ਜਾਣਦੇ, ਉਹਨੇ ਪਾ ਦੇਣਗੇ ਵੀ Kanwar Sandhu ਸਾਹਿਬ ਕਹਿ ਰਹੇ ਆ ਤੇ ਪਾ ਦਈਏ।
ਜੀ। ਹੂੰ ਹੂੰ
ਇਨਫਲੂਐਂਸ ਇਹ ਮੈਂਸ਼ਨ ਨਹੀਂ ਕਰਨੀ ਚਾਹੀਦੀ, ਇਹ ਉਹ ਅੱਛੀ ਨਹੀਂ ਲੱਗਦੀ ਹੈਨਾ ਵੱਡੇ ਸੈਂਪਲ ਵਾਸਤੇ।
ਹੂੰ ਹੂੰ ਠੀਕ ਹੈ।
ਤੇ ਜਿਹੜਾ ਆਪਾਂ ਇੱਕ ਗੱਲ ਹੋਰ ਕਰੀਏ, ਇੱਕ ਹੁਣ ਦੇਖੋ ਵੂਮਨ ਰਿਪਰੈਜ਼ੈਂਟੇਸ਼ਨ ਆਣੀ ਹੈ, ਇਹਨਾਂ ਨੇ ਪਾਸ ਕੀਤਾ ਹੋਇਆ ਬਿੱਲ, ਉਹਦੀ ਸੈਂਸਸ ਨਹੀਂ ਹੋ ਰਿਹਾ, ਨਾ ਹੀ ਜਿਹੜਾ ਡੀਲਿਮਿਟੇਸ਼ਨ ਹੋਣੀ ਹੈ ਸੈਂਸਸ ਤੋਂ ਬਗੈਰ।
ਹੂੰ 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 ਹੂੰ
ਉਹਨਾਂ ਦੀ ਆਪਣੀ ਜਿਹੜੀ ਭਾਗੀਦਾਰੀ ਹੈ ਸਰ, ਉਹ 29 ਤੋਂ ਵੀ ਅੱਗੇ ਜਾ ਵੜਨੀ ਹੈ।
ਹੂੰ
ਤੇ ਤੁਸੀਂ ਕਿਹਦਾ ਬੇਵਕੂਫ ਬਣਾ ਰਹੇ ਹੋ?
ਹੂੰ
ਤੁਸੀਂ ਪਰਸੈਂਟ ਇਲੈਕਟੋਰੇਟ ਦਾ ਬੇਵਕੂਫ ਬਣਾ ਰਹੇ ਹੋ।
ਹੂੰ
ਇਹਨਾਂ ਨੂੰ ਚਾਹੀਦਾ ਸੀ ਇਹਨੂੰ ਪੋਸਟ ਹੇਸਟ ਜਲਦੀ ਕੰਮ ਕਰਕੇ, ਪਹਿਲਾਂ ਇਹ ਕਰਦੇ ਵੀ ਅਸੀਂ ਜਲਦੀ ਸੈਂਸਸ ਕਰ ਰਹੇ ਹਾਂ, ਜਲਦੀ ਲਿਮਿਟੇਸ਼ਨ ਕਰ ਰਹੇ ਹਾਂ ਤੇ ਆਪਾਂ ਵਿਮਨ ਨੂੰ ਭਾਗੀਦਾਰੀ ਦੇਣੀ ਹੈ 29 ਦੇ ਵਿੱਚ, ਠੀਕ ਹੈ।
ਹੂੰ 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 ਹੂੰ
ਉਹਨਾਂ ਦੀ ਸਰਕਾਰ ਨੂੰ ਕੀ ਚਾਹੀਦਾ? ਆਲ ਵਿਮਨ are not, ਉਹ ਸਾਰੀਆਂ ਵਹੁਟੀਆਂ ਜਾਂ ਬੇਟੀਆਂ ਜਾਂ ਭਾਬੀਆਂ ਨਹੀਂ ਹੈ ਇਲੈਕਟਿਡ ਐਮਐਲਏ ਤੇ ਐਮਪੀ ਤੇ ਲੀਡਰਾਂ ਦੀਆਂ।
ਹੂੰ।
ਜਿਹੜੀਆਂ 50% ਨੇ ਆਣਾ, ਉਹਨਾਂ ਦੀ ਟ੍ਰੇਨਿੰਗ ਲਈ ਸਰਕਾਰ ਵਚਨਬੱਧ ਹੈ। ਸਰਕਾਰ ਨੇ ਪੋਪੂਲੇਸ਼ਨ ਨੂੰ ਤਿਆਰ ਕਰਨਾ ਸੀ ਜਿਹੜੀ ਜੈਂਡਰ ਇਕੁਐਲਿਟੀ ਲਈ ਵੀ ਤੁਸੀਂ
ਸੋ ਪਹਿਲਾਂ ਵਿਮਨ ਐਮਪਾਵਰਮੈਂਟ ਵੱਲ ਧਿਆਨ ਦੇਣਾ ਚਾਹੀਦਾ। ਚਲੋ, ਇੱਕ ਵੱਖਰਾ ਮਸਲਾ ਵਾ ਤੇ ਫਿਰ ਕਿਸੇ ਦਿਨ ਗੱਲ ਕਰਾਂਗੇ।
ਨਹੀਂ, ਪਰ ਉਹ ਸਰ ਇਹ ਇਲੈਕਸ਼ਨਾਂ ਨਾਲ ਜੁੜਿਆ ਹੋਇਆ ਨਾ, ਕਿਉਂਕਿ ਦੇਖੋ ਤੁਸੀਂ ਵਨ ਨੇਸ਼ਨ ਵਨ ਕਰਾਈ ਜਾਂਦੇ ਹੋ, 50,
ਹੂੰ ਹੂੰ ਨਹੀਂ, ਇਲੈਕਟੋਰਲ ਰਿਫਾਰਮਸ ਤੇ ਚਾਹੀਦਾ ਹੀ ਆ ਜੱਸ, ਇਹਦੇ 'ਚ ਕੋਈ ਸ਼ੱਕ ਹੀ ਨਹੀਂ ਗਾ।
ਹਾਂ 50% ਤੁਸੀਂ ਉਹਨਾਂ ਨੂੰ ਲਿਆਣਾ, ਉਹਨਾਂ ਦੇ ਬਾਰੇ ਕੋਈ ਧਿਆਨ ਨਹੀਂ ਦੇ ਰਿਹਾ।
ਹਾਂ, ਸ਼ੋਰ।
ਆਪਾਂ ਸਿਰਫ ਇਹ ਦੇਖ ਰਹੇ ਹਾਂ ਵਨ ਨੇਸ਼ਨ, ਮਤਲਬ everything one. Unitary cannot work in a diversity and diverse nation of like ours.
ਹੂੰ ਹੂੰ ਹੂੰ
There is a big, ਇਹ ਹੈਗਾ sir, it is not a one flower garden, it's a bouquet of flowers.
ਹੂੰ ਹੂੰ ਹੂੰ
ਇਹ ਗੁਲਦਸਤਾ ਹੈ ਡਿਫਰੈਂਟ ਫੁੱਲਾਂ ਦਾ।
ਹੂੰ
ਉਹਨਾਂ ਦੀ ਆਪਣੀ ਆਪਣੀ ਜਾਤੀ ਹੈ, ਆਪਣੀ ਆਪਣੀ ਬੋਲੀ ਹੈ, ਆਪਣੀ ਆਪਣੀ ਪਹਿਚਾਣ ਹੈ ਤੇ ਆਪਣਾ ਆਪਣਾ ਉਹਨਾਂ ਦਾ ਵੇਸ਼ਭੂਸ਼ਾ ਹੈ।
ਹੂੰ
ਤੇ ਇਹਨੂੰ ਤੁਸੀਂ ਇਹਨੂੰ ਇਕੱਠਾ ਨਾ ਕਰਨ ਦੀ ਕੋਸ਼ਿਸ਼ ਕਰੋ।
ਬਿਲਕੁਲ ਠੀਕ ਹੈ। ਹੂੰ
ਜੇ ਇਕੱਠਾ ਕਰੋਗੇ ਪਤਾ ਲੱਗੇਗਾ, ਕਿਉਂਕਿ ਉਹ ਬੰਦੇ ਟ੍ਰੇਨਡ ਹੈ ਫਰੋਮ ਸੈਂਚੁਰੀਜ਼ ਆਪਣੇ ਤਰੀਕੇ ਨਾਲ ਸੋਚਣ ਲਈ।
ਸ਼ੋਰ ਸ਼ੋਰ।
ਤੋ ਇਹ ਬੜਾ ਇਹ ਜਿਹੜਾ Painting everything with one colour, ਇਹ ਗੱਲ ਬਣਨੀ ਨਹੀਂ ਹੈ। ਤੇ ਆਪਣੀ ਬਿਊਟੀ ਇਹ ਸੀ ਨੇਸ਼ਨ ਦੀ ਕਿ ਇਹ ਦੇਖੋ ਕਿੰਨੇ ਕਿੰਨੇ ਇਹਨਾਂ ਦੀਆਂ ਭਾਸ਼ਾਵਾਂ, ਕਿੰਨੇ ਇਹਨਾਂ ਦੇ ਰਿਲੀਜਨ, ਕਿੰਨੇ ਇਹਨਾਂ ਦੀਆਂ ਚੀਜ਼ਾਂ, ਤੇ ਆਪਾਂ ਫਿਰ ਵੀ we are as a nation, we are one. So that beauty is being marred by such actions. ਇਹ ਬਈ ਜਿਹੜੀ ਯੂਨਿਟਰੀ ਕਰ ਦਿਓ, ਹਰ ਇੱਕ ਚੀਜ਼ ਇੱਕ ਕਰ ਦਿਓ, ਹਰ ਇੱਕ ਚੀਜ਼ ਨੂੰ ਸੈਂਟਰਲਾਈਜ਼ ਕਰਨਾ। ਇੱਕ ਬੰਦੇ ਨੇ ਬੜੀ ਵਧੀਆ ਗੱਲ ਆਖੀ ਤੁਹਾਡੇ, Federalism is being hit. Federal structure ਦੇ ਵਿੱਚ ਜਿਹੜੀ ਤੁਹਾਡੀ, ਦੇਖੋ, ਆਪਣੇ ਤਾਂ ਲਾਜ਼ ਇੰਨੇ ਦਿੱਤੇ ਨਹੀਂ ਅੱਗੇ, ਜਿਵੇਂ ਫੈਡਰਲਿਜ਼ਮ ਇਨ ਸਟੇਟਸ ਹੈ, ਉੱਥੇ ਡਿਵੋਰਸ ਲਾਜ਼ ਡਿਫਰੈਂਟ ਆ ਹਰ ਇੱਕ ਸਟੇਟ ਦੇ, ਵਿਆਹ ਦੇ ਡਿਫਰੈਂਟ ਹੈ, EMPLOYMENT ਦੇ ਡਿਫਰੈਂਟ ਹੈ।
ਹੂੰ ਹੂੰ
ਸੋ ਕਿਉਂਕਿ ਉਹਨਾਂ ਨੇ ਡਾਇਵਰਸਿਟੀ ਨੂੰ ਮੇਨਟੇਨ ਕੀਤਾ, ਉਹ ਲੋਕਾਂ ਦੀ ਉੱਥੋਂ ਦੀ ਗੱਲ ਖਿੱਤੇ ਦੀ ਸੁਣੀ ਗਈ ਹੈ। ਆਪਣੇ ਤਾਂ ਇਹੀ ਗ੍ਰੀਵੈਂਸਿਸ ਚੱਲੀ ਜਾ ਰਹੀਆਂ ਵੀ ਸਾਨੂੰ ਚੰਡੀਗੜ੍ਹ ਨਹੀਂ ਮਿਲਿਆ, ਸਾਡੇ ਬੋਲੀਆਂ ਪੰਜਾਬੀ ਬੋਲਦੇ ਇਲਾਕੇ ਨਹੀਂ ਮਿਲੇ, ਸਾਨੂੰ ਆਹ ਚੀਜ਼ ਨਹੀਂ ਮਿਲੀ।
ਬਿਲਕੁਲ ਠੀਕ ਹੈ।
So that is why you should not, ਇਹ ਇਹਨਾਂ ਨੂੰ ਬਿਲਕੁਲ ਇਹ ਜਿਹੜਾ ਰੈਟਰੋਗ੍ਰੇਡ ਸਟੈਪ ਹੋਏਗਾ ਜੇ ਕਰਨਗੇ ਤੇ ਇਹਦੇ consequences are not going to be good for the federalism.
ਮਿਹਰਬਾਨੀ, thank you Jas. ਰੈਟਰੋਗ੍ਰੇਡ ਸਟੈਪ ਹੋਊਗਾ, ਇਹਦੇ ਕਨਸੀਕੁਐਂਸਿਸ ਚੰਗੇ ਨਹੀਂ ਹੋਣਗੇ ਆਪਣੇ ਫੈਡਰਲ ਸਿਸਟਮ ਵਾਸਤੇ। ਇਹ ਲੁਧਿਆਣੇ ਤੋਂ ਕਰਨਲ ਜਸਜੀਤ ਸਿੰਘ ਗਿੱਲ ਦਾ ਵਿਚਾਰ ਆ।